ਮਰਜਾਣਾ ਸ਼ਾਇਰ ਜੀ, ਬਾਈ ਜੀ ਆ ਜਾਓ, ਇੱਕ ਰਚਨਾ ਤੁਹਾਡੀ ਤੇ ਉਸ ਤੋਂ ਬਾਅਦ ਪ੍ਰੋਗਰਾਮ the and ਹੈ ਜੀ। ਲੁਧਿਆਣੇ ਵਾਲੇ ਥੋੜ੍ਹੀ ਜਿਹੀ ਬਸ ਥੋੜ੍ਹਾ ਜਿਹਾ ਟਿਕ ਜਿਓ ਜੀ, 2 ਮਿੰਟ। ਮਾਹੀ ਜੀ, ਆਪਣੇ ਕੋਲੇ ਇੱਕ ਰਚਨਾ ਦਾ ਟਾਈਮ।
ਲੈ ਲੈ ਤੇਰਾ ਨਾਂ ਨੀ ਧੜਕਦਾ ਦਿਲ ਵੀ ਚੰਦਰਾ, ਮਾਹੀ ਰਿਸ਼ਵਤ ਖੋਰਾ। ਜੇ ਤੂੰ ਆਖੇਂ ਤਾਂ ਨੀ ਧੜਕਦਾ। ਸੋ ਸਤਿ ਸ੍ਰੀ ਅਕਾਲ ਸਾਰਿਆਂ ਦੇ ਨਾਲ। ਸੋ ਅਕਸਰ ਮੇਰੀਆਂ ਲਿਖਤਾਂ ਤੁਸੀਂ ਸੁਣਦੇ ਰਹਿੰਦੇ ਆ ਫੇਸਬੁੱਕ ਤੇ, ਪਰ ਮੈਂ ਅੱਜ ਨਾ ਅਫ਼ਜ਼ਲ ਸ਼ਾਇਰ ਦੀ ਬੜੀ ਬਾਕਮਾਲ ਲਿਖਤ ਲਿਖੀ ਹੈ ਤੇ ਦਿਲ ਬੜੀ ਲੱਗੀ ਹੈ ਮੇਰੇ ਭੰਮੇ ਸਾਹਿਬ।
ਵਾਹ ਜੀ, ਕਿਆ ਬਾਤ ਹੈ।
ਕਹਿੰਦਾ ਪੀੜਾਂ, ਪੀੜਾਂ ਸੱਜਣ ਜੀ ਪੀੜਾਂ, ਪੀੜਾਂ ਵਿਕਣੇ ਆਈਆਂ ਸੱਜਣ ਜੀ ਪੀੜਾਂ, ਓ ਪੀੜਾਂ ਵਿਕਣੇ ਆਈਆਂ ਸੱਜਣ ਜੀ, ਪੀੜਾਂ ਵਿਕਣੇ ਆਈਆਂ ਸੱਜਣ ਜੀ ਪੀੜਾਂ। ਕਿਸੇ ਨਾ ਹੱਸ ਕਰਾਈ ਬੋਣੀ, ਕਿਸੇ ਨਾ ਹੱਸ ਕਰਾਈ ਬੋਣੀ, ਕਿਸੇ ਨਾ ਝੋਲੀ ਪਾਈਆਂ ਸੱਜਣ ਜੀ ਪੀੜਾਂ। ਓਏ ਪੀੜਾਂ ਵਿਕਣੀਆਂ ਆਈਆਂ ਸੱਜਣ ਜੀ ਪੀੜਾਂ, ਪੀੜਾਂ ਵਿਕਣੀਆਂ ਆਈਆਂ ਸੱਜਣ ਜੀ ਪੀੜਾਂ। ਉਮਰੋਂ ਲੰਮੇ ਆਸ ਦੇ ਪੈਂਡੇ, ਉਮਰੋਂ ਲੰਮੇ ਆਸ ਦੇ ਪੈਂਡੇ, ਅਸੀਂ ਵਿੱਚੋਂ ਦੀ ਹੋਏ, ਅਸੀਂ ਵਿੱਚੋਂ ਦੀ ਹੋਏ। ਪੱਬਾਂ ਹੇਠਾਂ ਚੀਕਣ ਸਾਹਵਾਂ, ਪੱਬਾਂ ਹੇਠਾਂ ਚੀਕਣ ਸਾਹਵਾਂ, ਸੁਪਨੇ ਵੀ ਅੱਧ ਮੋਏ, ਸੁਪਨੇ ਵੀ ਅੱਧ ਮੋਏ। ਜੁੱਸੇ ਅੱਤ ਪਰੈਣਾਂ ਵੱਜੀਆਂ, ਜੁੱਸੇ ਅੱਤ ਪਰੈਣਾਂ ਵੱਜੀਆਂ, ਵੀ ਕਿਸੇ ਨਾ ਮਲਮਾਂ ਲਾਈਆਂ। ਪੀੜਾਂ ਵਿਕਣੀਆਂ ਆਈਆਂ ਸੱਜਣ ਜੀ ਪੀੜਾਂ, ਓਏ ਪੀੜਾਂ ਵਿਕਣੀਆਂ ਆਈਆਂ ਸੱਜਣ ਜੀ ਪੀੜਾਂ। ਓ ਨਿੱਜ ਸਮੇਂ ਨੇ ਹਰ ਮਾਤੜ ਦੀ ਬਾਲੜੀ ਅੱਖੜੀ ਸੀਤੀ, ਆਹ ਸਮੇਂ ਨੇ ਅੱਖ ਸਿਉਂਦੀ ਹੈ ਜੀ ਹਰ ਇੱਕ ਮਾਤੜ ਦੀ। ਆਪਾਂ ਦੇਖ ਕੇ ਵੀ ਨਾ ਅੱਖੋਂ ਪਰੋਖਾ ਕਰ ਦਿੰਦੇ ਆਂ, ਬੁਰਾ ਦੇਖਦੇ ਨਾ, ਉਹ ਵੀ ਪਰੋਖਾ ਕਰ ਦਿੰਦੇ ਆ ਜੀ। ਉਹ ਲਿਖਦੇ ਨੇ, ਬੜਾ ਸੋਹਣਾ ਸ਼ਾਇਰ ਆ, ਨਿੱਜ ਸਮੇਂ ਨੇ ਹਰ ਮਾਤੜ ਦੀ ਬਾਲੜੀ ਅੱਖ ਹੈ ਸੀਤੀ, ਉਹਦੀ ਪੀੜ ਵੰਡਾਵਣ ਦੀ ਥਾਂ ਹੋਰ ਏ ਪੀੜ ਵਧੀਤੀ, ਹੋਰ ਏ ਪੀੜ ਵਧੀਤੀ। ਉਹ ਵੀ ਮਗਰੋਂ ਲਾ ਲਾ ਤੁਰ ਗਏ, ਉਹ ਵੀ ਮਗਰੋਂ ਲਾ ਲਾ ਤੁਰ ਗਏ, ਜਿਨ੍ਹਾਂ ਨੇ ਦਿੱਤੀਆਂ ਸਾਈਆਂ। ਪੀੜਾਂ ਵਿਕਣੀਆਂ ਆਈਆਂ ਸੱਜਣ ਜੀ, ਪੀੜਾਂ ਵਿਕਣੀਆਂ ਆਈਆਂ। ਸਾਵੀਆਂ ਰੁੱਤਾਂ ਵਰਗੇ ਸੁਪਨੇ, ਸਾਵੀਆਂ ਰੁੱਤਾਂ ਵਰਗੇ ਸੁਪਨੇ ਚੀਕਾਂ ਦੇ ਵਿੱਚ ਗੁੰਨੇ, ਚੀਕਾਂ ਦੇ ਵਿੱਚ ਗੁੰਨੇ। ਸ਼ਹਿਰ ਨੇ ਜਿੱਤਣ ਪੱਕੀਆਂ ਥਾਵਾਂ, ਸ਼ਹਿਰ ਨੇ ਜਿੱਤਣ ਪੱਕੀਆਂ ਥਾਵਾਂ, ਪਿੰਡ ਦੇ ਪਿੰਡ ਨੇ ਸੁੰਨੇ, ਪਿੰਡ ਦੇ ਪਿੰਡ ਨੇ ਸੁੰਨੇ। ਲਾਸ਼ਾਂ ਤੇ ਦਫਨਾਉਂਦੇ ਸੁਣਿਆ ਮੈਂ, ਲਾਸ਼ਾਂ ਤਾਂ ਦਫਨਾਉਂਦੇ ਸੁਣਿਆ, ਨਾ ਰੂਹਾਂ ਕਿਸੇ ਦਫਨਾਈਆਂ। ਓ ਪੀੜਾਂ ਵਿਕਣੀਆਂ ਆਈਆਂ ਸੱਜਣ ਜੀ, ਪੀੜਾਂ ਵਿਕਣੀਆਂ ਆਈਆਂ। ਇਹ ਮਾਹੀ ਦੇ ਹਿਜਰ ਚ ਸ਼ਹਿਰ, ਇਹ ਮਾਹੀ ਦੇ ਹਿਜਰ ਚ ਸ਼ਹਿਰ, ਓ ਰੋ ਰੋ ਦੇਵੇ ਦੁਹਾਈਆਂ। ਪੀੜਾਂ ਵਿਕਣੀਆਂ ਆਈਆਂ ਸੱਜਣ ਜੀ, ਪੀੜਾਂ ਵਿਕਣੀਆਂ ਆਈਆਂ।
ਵਾਹ ਜੀ ਵਾਹ, ਕਿਆ ਬਾਤ ਹੈ ਯਾਰ ਬਾਈ। ਮੈਨੂੰ ਵੀ ਦੇ ਦੇ।
ਬਹੁਤ ਬਹੁਤ ਧੰਨਵਾਦ ਜੀ। ਵਜੂਦ ਦੇ ਵਿੱਚ ਆ ਕੇ ਇਹਨਾਂ ਨੇ ਆਪਣੀ ਰਚਨਾ ਬੋਲੀ, ਪੀੜਾਂ ਵਿਕਣੀਆਂ ਆਈਆਂ।